ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ।
ਲੋਕ ਸਭਾ ਚੁਣਾਵ ਵਿੱਚ ਵੱਡੇ ਵੱਡੇ ਨਾਮ ਆ ਰਹੇ ਹਨ, ਲੇਕਿਨ ਸਭ ਤੋਂ ਵੱਡਾ ਨਾਮ ਇੱਕ ਕਲਾਕਾਰ ਦਾ ਹੈ। ਪਹਿਲੇ ਭਗਵੰਤ ਮਾਨ ਸੀਗੇ, ਹੁਣ Karamjit Anmol ਹੈ। ਸਰ, ਤੁਸੀਂ ਦੱਸੋ ਕਿੰਨੀ ਇਨਸਪੀਰੇਸ਼ਨ ਤੁਸੀਂ ਲਈ ਹੈ? ਤੁਸੀਂ ਤੁਹਾਨੂੰ ਪਤਾ ਸੀ ਕਿ ਫਰੀਦਕੋਟ ਹੈ? ਕਿਉਂਕਿ ਤੁਸੀਂ ਤਾਂ ਕਹਿੰਦੇ ਕਿ ਸਭ ਲੋਕ ਸੰਗਰੂਰ ਦੇ ਹੋ, ਤਾਂ ਇਸ ਤਰ੍ਹਾਂ ਫਰੀਦਕੋਟ ਕਿਸ ਤਰ੍ਹਾਂ ਹੋ ਗਿਆ?
ਪਤਾ ਨਹੀਂ ਜੀ, ਇਹ ਪਾਰਟੀ ਨੂੰ ਪਤਾ ਹੈ, ਉਹਨਾਂ ਨੂੰ ਲੱਗਦਾ ਉਹ ਸ਼ਾਇਦ ਇੱਥੋਂ ਠੀਕ ਰਹੇਗਾ। ਔਰ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਬਾਬਾ ਫਰੀਦ ਦੀ ਧਰਤੀ ਤੇ ਭੇਜਿਆ ਜਾ ਰਿਹਾ ਹੈ ਔਰ ਮੈਂ ਸਭ ਤੋਂ ਪਹਿਲਾਂ ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਵਾਂਗਾ ਜੀ। ਸੋ ਬਾਕੀ ਮਾਨ ਸਾਹਿਬ ਦਾ ਬਹੁਤ ਸ਼ੁਕਰੀਆ ਔਰ ਕੇਜਰੀਵਾਲ ਸਾਹਿਬ ਦਾ ਔਰ ਪੂਰੀ ਪਾਰਟੀ ਦਾ ਦੇ ਨੁਮਾਇੰਦਿਆਂ ਦਾ ਔਰ ਜਿਨ੍ਹਾਂ ਨੇ ਮੇਰੇ ਤੇ ਇੰਨਾ ਵੱਡਾ ਭਰੋਸਾ ਕਰਕੇ ਮੈਨੂੰ ਇਸ ਲਈ ਚੁਣਿਆ ਜੀ।
ਭਗਵੰਤ ਮਾਨ ਨੇ ਤੇ ਇਹ ਦੱਸਦੇ ਹੈ ਕਿ ਕਲਾਕਾਰ ਸਕਸੈਸਫੁਲ ਹੋ ਸਕਦਾ ਹੈ ਰਾਜਨੀਤੀ ਵਿੱਚ। ਕਿੰਨੀ ਇਨਸਪੀਰੇਸ਼ਨ ਤੁਸੀਂ?
ਬਿਲਕੁਲ ਜੀ, ਕਿਉਂਕਿ ਅਸੀਂ ਬਚਪਨ ਤੋਂ ਹੀ ਇਕੱਠੇ ਹਾਂ, ਉਹ ਉਹ ਇਨਸਪੀਰੇਸ਼ਨ ਉਹਨਾਂ ਤੋਂ ਹੀ ਮਿਲੀ ਹੈ, ਕਿਉਂਕਿ ਮੇਰਾ ਤਾਂ ਬਿਲਕੁਲ ਹੀ ਨਹੀਂ ਸੀਗਾ ਇਸ ਲਾਈਨ ਦੇ ਨਾਲ ਵਾਹ ਵਾਸਤਾ ਹੀ ਨਹੀਂ ਸੀਗਾ। ਜਦੋਂ ਦੇ ਉਹ ਆਏ ਨੇ ਉਦੋਂ ਦਾ ਥੋੜਾ ਮੋਟਾ ਇਸ ਰਾਜਨੀਤੀ ਦੇ ਬਾਰੇ ਜਾਣਿਆ, ਮਾੜਾ ਮੋਟਾ ਜਿੰਨਾ ਕੁ ਵੀ ਸਿੱਖਿਆ ਜੀ।
ਕਦੋਂ ਜੀ ਇਹ ਗੱਲ ਚੱਲੀ ਸੀ ਕਿ ਤੁਸੀਂ ਲੋਕ ਸਭਾ ਚੁਣਾਵ ਲੜੋਗੇ ਔਰ ਕਿਸ ਤਰ੍ਹਾਂ ਦੀ ਟਿਪ ਹੈ ਉਹਨਾਂ ਨੇ ਦਿੱਤੇ ਹੈ?
ਗੱਲ ਤਾਂ ਦੋ ਕੁ ਮਹੀਨੇ ਪਹਿਲਾਂ ਹੀ ਚੱਲੀ ਸੀ ਜੀ, ਸੰਗਰੂਰ ਬਾਰੇ ਗੱਲ ਚੱਲੀ ਸੀਗੀ ਪਹਿਲਾਂ, ਤੇ ਮੈਨੂੰ ਐ ਸੀਗਾ ਮੈਂ ਸੰਗਰੂਰ ਤੋਂ ਲੈਣਾ ਕਿਉਂਕਿ ਮੇਰਾ ਪਿੰਡ ਆਉਂਦਾ, ਬਟ ਫਰੀਦਕੋਟ ਤੋਂ ਵੀ ਜਦੋਂ ਮੈਨੂੰ ਇਹ ਅੱਜ ਹੀ ਮੈਨੂੰ ਦੱਸਿਆ ਗਿਆ ਤੇ ਪਰ ਮੈਨੂੰ ਖੁਸ਼ੀ ਹੋਈ ਕਿਉਂਕਿ ਮੇਰਾ ਨਾਨਕਾ ਪਿੰਡ ਫਰੀਦਕੋਟ ਦੇ ਵਿੱਚ ਆਉਂਦਾ ਜੀ, ਤੇ ਜਿੱਥੇ ਮੈਂ ਪੜ੍ਹਿਆ ਵੀ ਹਾਂ ਬਚਪਨ ਦੇ ਵਿੱਚ, ਔਰ ਮੈਨੂੰ ਚੰਗਾ ਲੱਗੂਗਾ ਕਿ ਮੈਂ ਉਸ ਇਲਾਕੇ ਦੇ ਵਿੱਚ ਜਾ ਰਿਹਾ। ਸੋ ਬਸ ਜੀ।
ਤੁਸੀਂ ਸੰਗਰੂਰ ਜਾ ਕੇ ਵੀ ਕੈਂਪੇਨ ਕਰੋਗੇ ਮੀਤ ਹੇਅਰ ਵਾਸਤੇ?
ਬਿਲਕੁਲ, ਜਿੱਥੇ ਜਿੱਥੇ ਪਾਰਟੀ ਹੁਕਮ ਲਾਊਗੀ ਜੀ ਜਾਵਾਂਗੇ ਜੀ।
ਲੇਕਿਨ ਤੁਹਾਡਾ ਜੋ ਹਲਕਾ ਹੈ ਉਹਦੇ ਵਿੱਚ ਜੇ ਪੰਜਾਬੀ ਫਿਲਮ ਇੰਡਸਟਰੀ ਹੈ, ਜਿਹੜੇ ਤੁਹਾਡੇ ਸਿੰਗਰਸ ਨੇ, ਸਾਥੀ ਨੇ, ਕਮੇਡੀਅਨ ਨੇ, ਉਹ ਵੀ ਆਣਗੇ?
ਬਿਲਕੁਲ, ਸਾਰੀ ਇੰਡਸਟਰੀ ਆਊਗੀ ਜੀ, ਸਾਰੇ ਸਪੋਰਟ ਕਰਨਗੇ। ਕਈਆਂ ਦੇ ਫੋਨ ਆ ਗਏ, ਕਈ ਆ ਰਹੇ ਨੇ ਫੋਨ, ਤੇ ਸਾਰੇ ਹੈਲਪ ਕਰਨਗੇ ਸਾਰੇ।
ਤੁਹਾਡਾ ਕੰਪੀਟੀਸ਼ਨ ਹੈ ਮੁਹੰਮਦ ਸਦੀਕ ਹੈ, ਉਹ ਉੱਥੋਂ ਜਿੱਤੇ ਸੀਗੇ। ਕਿੰਨਾ ਵੱਡਾ ਕੰਪੀਟੀਸ਼ਨ ਉਹਨਾਂ ਨੂੰ ਮੰਨਦੇ ਹੋ ਤੁਸੀਂ?
ਦੇਖੋ ਜੀ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਕਿਉਂਕਿ ਸਾਡੇ ਵੱਡੇ ਨੇ, ਉਹ ਇੰਡਸਟਰੀ ਦੇ ਥੰਮ ਨੇ, ਤਾਂ ਰਾਜਨੀਤਿਕ ਉਹਦੇ ਵਿੱਚ ਵੀ ਬਹੁਤ ਵੱਡੇ ਨੇ। ਸੋ ਮੈਂ ਉਹਨਾਂ ਨੂੰ ਮਤਲਬ ਉਹਨਾਂ ਨੂੰ ਸਜਦਾ ਹੀ ਕਰ ਸਕਦਾ ਜੀ। ਬਾਕੀ ਪਾਰਟੀਆਂ ਦੀ ਆਪਣੀ ਆਪਣੀ ਵਿਚਾਰਧਾਰਾ ਹੁੰਦੀ ਹੈ, ਉਹ ਆਪਣਾ ਕੰਮ ਕਰਨਗੇ, ਅਸੀਂ ਆਪਣਾ ਕੰਮ ਕਰਾਂਗੇ।
ਨਾਲ ਇਹਨਾਂ ਦੇ ਮਨਜੀਤ ਸਿੱਧੂ ਨੇ ਔਰ ਅਨਮੋਲਕ ਸਿੰਘ ਨੇ। ਪਹਿਲੇ ਤੁਹਾਡੇ ਕੋਲ ਕਿਸ ਤਰ੍ਹਾਂ ਤੁਸੀਂ, ਕਿਉਂਕਿ ਤੁਸੀਂ you know you are said to be the man behind Bhagwant Mann, ਤੇ ਤੁਸੀਂ ਹੁਣ ਇੱਕ ਹੋਰ ਕਲਾਕਾਰ ਨੂੰ ਪੋਲਿਟਿਕਸ ਵਿੱਚ ਲਾਂਚ ਕਰ ਰਹੇ ਹੋ।
ਨਹੀਂ ਨਹੀਂ, ਮੈਂ ਕੋਈ ਮੈਨ ਬਿਹਾਈਂਡ ਵਾਲੇ ਉਦਾਂ ਦਾ ਸਾਡਾ, ਅਸੀਂ ਦੋਸਤ ਹਾਂ, ਇਕੱਠੇ ਚੱਲੇ ਸੀ। ਇਹ ਇੰਟਰਟੇਨਮੈਂਟ ਇੰਡਸਟਰੀ ਨਾਲ ਜੁੜੇ ਹੋਏ ਸੀ ਤੇ ਮੈਂ ਆਪਣੇ ਵਾਲਾ ਫੀਲਡ, ਮੈਂ ਤੁਹਾਡੇ ਆਪਣੇ ਪੱਤਰਕਾਰ ਭਾਈਚਾਰੇ ਤੋਂ ਸੀ।
ਉਸ ਤੋਂ ਬਾਅਦ ਇਹ ਆਪਣੇ ਜਿਹੜੇ ਬੰਦੇ ਆਰਟਿਸਟ ਤਾਂ ਹੋਰ ਵੀ ਬਹੁਤ ਨੇ ਜਿਨ੍ਹਾਂ ਦੇ ਅੰਦਰ ਕੁਝ ਲੋਕਾਂ ਲਈ ਕਰਨ ਲਈ ਹੁੰਦਾ। ਇਹ ਚਿਨੰਗ ਸ਼ਹੀਦ ਊਧਮ ਸਿੰਘ ਕਾਲਜ ਤੋਂ ਲੱਗੀ ਸੀ। ਮਾਨ ਸਾਹਿਬ ਦਾ ਇਹ 'ਚ ਬਹੁਤ ਵੱਡਾ ਰੋਲ ਹੈ ਕਿਉਂਕਿ ਉਹ ਇੱਕ ਨੈਕਸਟ ਲੈਵਲ ਥਾਟ ਦੇ ਬੰਦੇ ਸੀ ਡੇ ਫਸਟ ਤੋਂ। ਉਹਨਾਂ ਦਾ ਸਟਾਈਲ, ਉਹਨਾਂ ਦਾ ਵਿਅੰਗ ਵੀ ਸਿਸਟਮ ਤੇ ਚੋਟ ਕਰਦਾ ਸੀ।
ਔਰ ਉਹਨਾਂ ਨੇ ਹੁਣ ਵੀ ਛੱਡਾ ਨਹੀਂ ਹੈ। ਅਸੀਂ ਦੇਖ ਰਹੇ ਸੀ ਅਸੈਂਬਲੀ ਵੀ, ਜਦੋਂ ਉਹ ਤਾਲੇ ਵਾਲੀ ਗੱਲ ਵੀ ਕਰ ਰਹੇ ਸੀਗੇ, ਤੇ ਇਹ ਉਹਨਾਂ ਦਾ ਸਟਾਈਲ ਸੀਗੀ, ਤੇ ਇਹ ਸਟਾਈਲ ਤੁਸੀਂ ਉਮੀਦ ਕਰ ਰਹੇ ਹੋ ਇਹ ਵੀ ਰੱਖਣਗੇ?
ਦੇਖੋ, ਇਹ ਹਰ ਇੱਕ ਬੰਦੇ ਦਾ ਆਪਣਾ ਆਪਣਾ ਸਟਾਈਲ ਹੁੰਦਾ। ਕਰਮਜੀਤ ਦੀ ਇੱਕ ਆਪਣੀ ਸ਼ੈਲੀ ਹੈ, ਆਪਣਾ ਭਾਸ਼ਾ, ਇੱਕ ਆਪਣਾ ਆਪਣਾ ਕਮਾਇਆ ਹੋਇਆ ਇੱਕ ਆਲਾ ਦੁਆਲਾ ਹੈਗਾ। ਹਾਂ, ਮਾਨ ਸਾਹਿਬ ਦਾ ਜੇ ਪੋਲਿਟਿਕਸ 'ਚ ਅਸੀਂ ਹੈਗੇ, ਪੋਲਿਟਿਕਸ 'ਚ ਕਰਮਜੀਤ ਆ ਰਿਹਾ ਤਾਂ ਮਾਨ ਸਾਹਿਬ ਦਾ ਔਰਾ ਬਰਕਰਾਰ, ਇਹਨਾਂ ਤੇ ਵੀ ਉਹ ਵਰਕ ਕਰੇਗਾ। ਕੇਜਰੀਵਾਲ ਸਾਹਿਬ ਦਾ ਅਸੀਂ ਸਾਰੇ ਜਿਹੜੇ ਸੀਗੇ ਉਦੋਂ ਪੋਲਿਟਿਕਸ ਵੱਲ ਨੂੰ ਝੁਕਾਅ ਹੋਇਆ ਸੀ ਇਹਨਾਂ ਦਾ, ਜਦੋਂ ਅਰਵਿੰਦ ਕੇਜਰੀਵਾਲ ਜੀ ਅੰਨਾ ਅੰਦੋਲਨ 'ਚ ਐਕਟਿਵ ਸੀਗੇ। ਸਾਡੇ ਲਈ ਇਨਸਪੀਰੇਸ਼ਨ ਅਰਵਿੰਦ ਕੇਜਰੀਵਾਲ ਜੀ ਸੀ। ਮਾਨ ਸਾਹਿਬ ਉਦੋਂ ਬਾਅਦ ਉੱਧਰ ਆਏ ਤੇ ਉਹਨਾਂ ਨੇ ਪ੍ਰੂਵ ਕਰਕੇ ਦਿਖਾਇਆ ਦੋ ਵਾਰ ਐਮਪੀ ਬਣ ਕੇ, ਠੀਕ ਹੈ ਨਾ ਜੀ। ਤੇ ਹੁਣ as a chief minister he is proving. ਤੇ ਕਰਮਜੀਤ ਤੋਂ ਵੀ ਕਰਮਜੀਤ ਤੋਂ ਵੀ
ਅਲੱਗ-ਅਲੱਗ ਸਰਵੇ ਵੀ ਆ ਰਹੇ ਨੇ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਸਾਡਾ ਸਰਵੇ ਤਾਂ ਤੁਹਾਨੂੰ ਕਾਫੀ ਅੱਗੇ ਕਰ ਰਿਹਾ, ਲੇਕਿਨ ਦੂਸਰੇ ਸਰਵੇ ਨੇ ਉਹ ਬੜਾ ਟਾਈਟ ਸਪੌਟ ਤੇ ਪਾ ਰਿਹਾ।
ਮਾਨ ਸਾਹਿਬ ਕਹਿੰਦੇ ਹੁੰਦੇ ਕਿ ਅਸੀਂ ਸਿੱਧਾ ਜਿੱਤ ਅਸੀਂ ਪਹੁੰਚਦੇ ਹੀ ਹਾਂ ਜਿੱਤ ਕੇ। ਉਹ ਤੁਹਾਨੂੰ ਪਹਿਲਾਂ ਦੇ ਸਰਵੇ ਵੀ ਕਾਫੀ ਜਿਹੜੇ ਸੀਗੇ ਤੁਸੀਂ ਵੇਖਿਆ ਹੀ ਹੈ, ਦੋ ਹਜ਼ਾਰ ਬਾਈ ਚ ਵੀ ਕਈ ਵਾਰ ਹੁੰਦਾ। ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਆ, ਲੋਕਾਂ ਤੇ ਸਰਵੇ ਉਹੀ ਵਰਕ ਕਰਦੇ ਨੇ।
ਲੇਕਿਨ ਕਿੰਨਾ ਪ੍ਰੈਸ਼ਰ ਹੈ? ਜੈਤੋ ਦੇ ਐਮਐਲਏ ਇੱਥੇ ਨੇ। ਸਰ, ਤੁਸੀਂ ਦੱਸੋ, ਕਿਉਂਕਿ ਤੁਸੀਂ ਰਿਪਰੈਜ਼ੈਂਟ ਵੀ ਕਰਨਾ ਹੈ ਤੇ ਇਹਨਾਂ ਨੂੰ ਸਪੋਰਟ ਵੀ ਕਰਨਾ ਹੈ, ਕਿੰਨਾ ਪ੍ਰੈਸ਼ਰ ਹੈਗਾ?
ਨਹੀਂ, ਕੋਈ ਪ੍ਰੈਸ਼ਰ ਨਹੀਂ ਜੀ। ਇਹ ਵੇਖੋ, ਅਹ ਬਾਬਾ ਫਰੀਦ ਜੀ ਦੀ ਧਰਤੀ ਹੈ।
ਹਾਂ
ਮੈਂ ਕਹਿੰਦਾ ਬਾਈ ਜੀ ਤੇ ਕਿਰਪਾ ਵੀ ਬਾਬਾ ਫਰੀਦ ਜੀ ਦੀ ਧਰਤੀ ਤੇ ਉੱਥੋਂ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਸੋ ਪ੍ਰੈਸ਼ਰ ਕੋਈ ਨਹੀਂਗਾ, ਚੰਗੇ ਕੰਮ ਕਰਦੇ ਆ, ਚੰਗੇ ਕੰਮ ਕਰਾਂਗੇ ਤੇ ਮੈਨੂੰ ਲੱਗਦਾ ਵੀ ਲੋਕ ਵੈਸੇ ਹੀ ਬਾਈ ਜੀ ਨੂੰ ਬਹੁਤ ਪਿਆਰ ਕਰਦੇ ਆ।
ਹਾਂ ਪਰ ਮੁਹੰਮਦ ਸਦੀਕ ਉੱਥੋਂ ਦੇ ਰਹੇ ਨੇ ਔਰ ਉਹ ਜਿੱਤ ਕੇ ਵੀ ਆਏ ਸੀ, ਅੱਠ ਸੀਟਾਂ ਸੀਗੀ ਜੋ ਕਾਂਗਰਸ ਨੇ ਜਿੱਤੀ ਸੀਗੀ।
ਸੋ ਇਹਨਾਂ ਦਾ
ਫਰੀਦਕੋਟ ਨੂੰ ਲੈ ਕੇ ਕਿੰਨਾ ਕੌਨਫੀਡੈਂਸ ਹੈਗਾ?
ਵੇਖੋ, ਕਾਂਗਰਸ ਦੀ ਦੋ ਹਜ਼ਾਰ ਬਾਈ ਚ ਸਰਕਾਰ ਵੀ ਸੀਗੀ ਐ ਤਾਂ, ਸੋ ਸਮੇਂ ਦੇ ਹਿਸਾਬ ਨਾਲ ਜਿਹੜਾ ਹੁੰਦਾ ਚੇਂਜ ਹੁੰਦਾ ਰਹਿੰਦਾ ਸਿਸਟਮ। ਸੋ ਮੈਨੂੰ ਅੱਜ ਦੇ ਦਿਨ ਇਹ ਲੱਗਦਾ ਗਾ ਵੀ ਅ, ਮੁਕਾਬਲੇ 'ਚ ਕੋਈ ਹੈ ਨਹੀਂਗਾ। ਸੋ ਸਾਰੇ ਸਾਡੇ ਸਤਿਕਾਰਯੋਗ ਆ, ਕੋਈ ਐਮਪੀ ਕੋਈ ਕਾਂਗਰਸ ਵੱਲੋਂ ਵੀ ਖੜੂਗਾ, ਕੋਈ ਅਕਾਲੀ ਦਲ ਵੱਲੋਂ ਵੀ ਖੜੂਗਾ, ਕੋਈ ਬੀਜੇਪੀ ਵੱਲੋਂ ਵੀ ਖੜੂਗਾ, ਪਰ ਸਾਡੇ ਮੁਕਾਬਲੇ 'ਚ ਮੈਨੂੰ ਨਹੀਂ ਲੱਗਦਾ ਅੱਜ ਦੇ ਸਮੇਂ 'ਚ ਕੋਈ ਹੈਗਾ।
ਪੰਜਾਬੀ ਫਿਲਮ ਇੰਡਸਟਰੀ ਦਾ ਇੱਕ ਵੱਡਾ ਸਿਤਾਰਾ ਉਤਰ ਰਿਹਾ ਪੋਲਿਟਿਕਸ ਵਿੱਚ, ਲੇਕਿਨ ਤੁਸੀਂ ਦੱਸੋ ਕਿੰਨਾ ਪ੍ਰੈਸ਼ਰ ਹੈ, ਕਿੰਨੀ ਤਿਆਰੀ ਹੈ, ਕੀ ਸੋਚ ਕੇ ਰੱਖਿਆ ਹੈ?
ਦੇਖੋ ਜੀ, ਪ੍ਰੈਸ਼ਰ ਕੋਈ ਜ਼ਿਆਦਾ ਨਹੀਂ, ਕਿਉਂਕਿ ਜਿਵੇਂ ਮਾਨ ਸਾਹਿਬ ਨੇ ਦੋ ਸਾਲਾਂ ਦੇ ਵਿੱਚ ਕੰਮ ਕੀਤੇ ਆ, ਲੋਕ ਉਹਨਾਂ ਦੇ ਕੰਮਾਂ ਨੂੰ ਫਤਵਾ ਦੇਣਗੇ। ਤੇ ਕੇਜਰੀਵਾਲ ਸਾਹਿਬ ਦੀ ਸੋਚ ਹੈ ਜਿਸ ਹਿਸਾਬ ਦੀ ਔਰ ਮਾਨ ਸਾਹਿਬ ਦੀ ਸੋਚ ਹੈ, ਉਹ ਲੋਕ ਉਹਨੂੰ ਲਾਈਕ ਕਰਦੇ ਨੇ ਉਹਨਾਂ ਨੂੰ, ਤੇ ਮੈਨੂੰ ਲੱਗਦਾ ਕਿ ਇੰਨਾ ਜ਼ਿਆਦਾ ਕੋਈ ਔਖਾ ਨਹੀਂ ਕੰਮ।
ਤੇ ਬੈਲੈਂਸਿੰਗ ਐਕਟ ਕਿਸ ਤਰ੍ਹਾਂ ਕਰੋਗੇ ਤੁਸੀਂ? ਇੰਡਸਟਰੀ ਵਿੱਚ ਵੀ ਕੰਮ ਕਰਦੇ ਰਹੋਗੇ ਤੁਸੀਂ, ਤੁਹਾਡਾ ਕਾਮਿਕ ਰੋਲ ਹੈਗਾ, ਟਾਈਮਿੰਗ ਹੈਗੀ ਹੈ, ਉਹ ਸਾਰਾ ਕੁਝ, ਉਹ ਤੁਹਾਨੂੰ ਲੱਗਦਾ ਕੰਮ ਆਏਗੀ?
ਬਿਲਕੁਲ ਕੰਮ ਆਊਗੀ ਜੀ। ਬਾਕੀ ਕੋਈ ਵੀ ਪੋਲੀਟੀਸ਼ੀਅਨ ਹੈ, ਆਪਣਾ ਕੰਮ ਥੋੜਾ ਛੱਡਦਾ, ਕਿਉਂਕਿ ਜਿਹੜਾ ਕਿੱਤਾ ਹੈ ਉਹ ਤਾਂ ਉਹਦੀ ਮੇਰੀ ਰੋਜ਼ੀ ਰੋਟੀ ਹੈ ਨਾ, ਉਹ ਤਾਂ ਰੋਜ਼ੀ ਰੋਟੀ ਤਾਂ ਮੈਂ ਉਸੇ ਤੋਂ ਕਮਾਉਣੀ ਹੈ ਨਾ। ਤੇ ਇਹ ਤਾਂ ਲੋਕਾਂ ਦੀ ਸੇਵਾ ਲਈ ਆਪਾਂ ਇਸ ਲਾਈਨ ਦੇ ਵਿੱਚ ਆਏ ਵੀ ਲੋਕਾਂ ਦੇ ਲਈ ਉਹਨਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਏ ਵੀ ਕੀ ਕਰੀਏ, ਪੰਜਾਬ ਦੇ ਲਈ ਕੀ ਕਰ ਸਕਦੇ ਹਾਂ, ਫਰੀਦਕੋਟ ਦੀ ਧਰਤੀ ਲਈ ਕੀ ਕਰ ਸਕਦੇ।
ਹੁਣ ਇਹ ਜੋ ਮੁੱਖ ਮੰਤਰੀ ਨਏ ਬਣੇ ਹੈ ਨਾਇਬ ਸਿੰਘ, ਉਹਨਾਂ ਨੇ ਵੀ ਕਿਹਾ ਹੈ ਕਿ ਭਗਵੰਤ ਮਾਨ ਬੜਾ ਕਾਮੇਡੀ ਰੋਲ ਕਰਦੇ ਸੀਗੇ ਉੱਥੇ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਹ ਕਟਾਕਸ਼ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਹੈ?
ਤੇ ਕਿਸੇ ਨੂੰ ਹਸਾਉਣਾ ਮਾੜੀ ਗੱਲ ਥੋੜਾ ਜੀ, ਕਿਸੇ ਨੂੰ ਰਵਾ ਤਾਂ ਨਹੀਂ ਨਾ ਰਹੇ, ਹਸਾ ਹੀ ਰਹੇ ਨੇ। ਹੱਸਣਾ ਕੌਣ ਨਹੀਂ ਪਸੰਦ ਕਰਦਾ? ਸੋ ਵਧੀਆ ਗੱਲ ਹੈ, ਮੈਂ ਤਾਂ ਕਹਿੰਦਾ ਇਹ ਕੰਪਲੀਮੈਂਟ ਹੈ ਮਾਨ ਸਾਹਿਬ ਲਈ। ਵਿਰੋਧੀ ਵੀ ਇਹ ਵਧੀਆ ਸੋਚਦੇ ਨੇ ਵੀ ਉਹ ਕਾਮੇਡੀ ਕਰਦੇ ਨੇ, ਵਧੀਆ ਗੱਲ ਹੈ ਜੀ, ਹਸਾਉਣਾ ਵਧੀਆ ਗੱਲ ਹੈ। ਕੋਈ ਵੀ ਤੁਸੀਂ ਦੱਸੋ, ਤੁਸੀਂ ਰੋਣਾ ਪਸੰਦ ਕਰੋਗੇ ਜਾਂ ਹੱਸਣਾ? ਤੁਸੀਂ ਹੱਸਣਾ ਪਸੰਦ ਕਰੋਗੇ। ਜਦੋਂ ਕਿਤੇ ਵੀ ਆਪਾਂ ਕੋਈ ਮਹਿਫਿਲ 'ਚ ਬੈਠਦੇ, ਯਾਰ ਅੱਜ ਦਾ ਸਵਾਦ ਆ ਗਿਆ, ਹੱਸ ਹੱਸ ਢਿੱਡ ਦੁਖਣ ਲੱਗ ਗਿਆ। ਸੋ ਉਹ ਤਾਂ ਵਧੀਆ ਗੱਲ ਹੈ ਜੀ, ਹਸਾਉਣਾ ਲੋਕਾਂ ਨੂੰ, ਲੋਕਾਂ ਨੂੰ ਖੁਸ਼ੀ ਦੇਣੀ ਸਭ ਤੋਂ ਵੱਡੀ ਗੱਲ ਹੁੰਦੀ ਹੈ। ਰਵਾ ਤਾਂ ਹਰੇਕ ਹੀ ਸਕਦਾ। ਅੱਜ ਕੱਲ੍ਹ ਲੋਕਾਂ ਨੂੰ ਦੋ ਹੀ ਚੀਜ਼ਾਂ ਘੱਟ ਆਉਂਦੀਆਂ, ਇੱਕ ਪਸੀਨਾ ਤੇ ਇੱਕ ਹਾਸਾ। ਜੇ ਦੋਨੇ ਚੀਜ਼ਾਂ ਆਉਣ ਤਾਂ ਲੋਕ ਤੰਦਰੁਸਤ ਰਹਿਣ।
ਇੱਕ ਵੱਡੀ ਚੁਣੌਤੀ ਹੈ ਆਮ ਆਦਮੀ ਪਾਰਟੀ ਲਈ, ਤੇਰਾਂ ਸੀਟਾਂ ਨੇ, ਕਿੰਨੀ ਸੀਟ ਜਿੱਤਣਗੇ ਉਹ ਦੇਖਣ ਵਾਲੀ ਗੱਲ ਹੋਏਗੀ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ।